ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੁਤਾਬਕ ਅਕਾਲੀ ਦਲ ਤੇ ਬੀਜੇਪੀ ਦਾ ਰਿਸ਼ਤਾ ਘਿਓ ਖਿਚੜੀ ਵਰਗਾ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਹੈ ਕਿ ਦੋਹਾਂ ਪਾਰਟੀਆਂ ਨੂੰ ਇੱਕ ਦੂਜੇ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇਹ ਜਵਾਬ ਬੀਜੇਪੀ ਦੇ ਸੀਨੀਅਰ ਲੀਡਰ ਰਹੇ ਸਤਪਾਲ ਗੋਸਾਈ ਦੇ ਬਿਆਨ ਤੋਂ ਬਾਅਦ ਦਿੱਤਾ ਹੈ। ਸਤਪਾਲ ਗੋਸਾਈ ਨੇ ਅਕਾਲੀ ਦਲ ਨਾਲ ਬੀਜੇਪੀ ਨੂੰ ਗੱਠਜੋੜ ਤੋੜਨ ਦੀ ਸਲਾਹ ਦਿੱਤੀ ਸੀ। ਹਾਲਾਂਕਿ ਦੋਵੇਂ ਪਾਰਟੀਆਂ ਨੇ ਗੋਸਾਈ ਦੇ ਇਸ ਬਿਆਨ ਨਾਲ ਅਸਹਿਮਤੀ ਜਤਾਈ ਹੈ।
ਭਾਰਤੀ ਜਨਤਾ ਪਾਰਟੀ ਦਾ ਇੰਨਾ ਚੰਗਾ ਰਿਸ਼ਤਾ ਹੈ, ਜਿਵੇਂ ਘਿਓ ਖਿਚੜੀ ਚੋਂ ਘਿਓ ਬਾਹਰ ਨਹੀਂ ਆ ਸਕਦਾ, ਇਵੇਂ ਜਿਵੇਂ ਇਹ ਅਟੁੱਟ ਰਿਸ਼ਤਾ ਹੈ, ਇਹ ਕਦੇ ਟੁੱਟ ਨਹੀਂ ਸਕਦਾ। ਭਾਰਤੀ ਜਨਤਾ ਪਾਰਟੀ ਦਾ ਇੰਨਾ ਚੰਗਾ ਰਿਸ਼ਤਾ ਹੈ, ਜਿਵੇਂ ਘਿਓ ਖਿਚੜੀ ਚੋਂ ਘਿਓ ਬਾਹਰ ਨਹੀਂ ਆ ਸਕਦਾ, ਇਵੇਂ ਜਿਵੇਂ ਇਹ ਅਟੁੱਟ ਰਿਸ਼ਤਾ ਹੈ, ਇਹ ਕਦੇ ਟੁੱਟ ਨਹੀਂ ਸਕਦਾ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਕਾਂਗਰਸ ਵਿਚਾਲੇ ਫੁੱਟ ਦੱਸੀ ਹੈ। ਉਹਨਾਂ ਕਿਹਾ ਕਿ ਪੰਜਾਬ ਕਾਂਗਰਸ ਦੇ ਤਿੰਨੋਂ ਜਰਨੈਲ ਕੈਪਟਨ ਅਮਰਿੰਦਰ ਸਿੰਘ, ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਤੇ ਜਗਮੀਤ ਬਰਾੜ ਇੱਕ ਦੂਜੇ ਦੇ ਖਿਲਾਫ ਨੇ ਅਤੇ ਹਰ ਕੋਈ ਇੱਕ ਦੂਜੇ ਨੂੰ ਆਪਣੇ ਹਲਕੇ 'ਚ ਆਉਣ ਤੋਂ ਰੋਕ ਰਿਹਾ ਹੈ।
ਕਾਂਗਰਸ ਦਾ ਦੇਸ਼ ਵਿੱਚੋਂ ਵਜੂਦ ਮੁੱਕ ਗਿਆ। ਅੱਜ ਜਿਹੜੇ ਪਾਰਟੀ ਦੇ ਤਿੰਨੇ ਆਪਦੇ ਆਪ ਨੂੰ ਜਰਨੈਲ ਕਹਿੰਦੇ ਆ, ਜੇ ਜਰਨੈਲ ਇੱਕ ਦੇ ਇੱਕ ਦੂਜੇ ਦੇ ਖਿਲਾਫ ਹੋਣ, ਬਾਜਵਾ ਇਹਨੂੰ ਨਹੀਂ ਵੇਖ ਸਕਦਾ, ਇਹ ਆਂਹਦਾ ਬਾਜਵਾ ਇੱਥੇ ਨਾ ਵੜੇ, ਬਾਜਵਾ ਦਾ ਤਲਵੰਡੀ ਅਮਰਿੰਦਰ ਨਾ ਵੜੇ, ਜਗਮੀਤ ਆ ਦੋਵੇਂ ਕਿਤੇ ਨਾ ਜਾਣ।
ਇਰਾਕ 'ਚ ਫਸੇ ਪੰਜਾਬੀਆਂ ਬਾਰੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਹੈ ਕਿ ਉਹ ਇਸ ਮਸਲੇ ਬਾਰੇ ਖੁਦ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਤਿੰਨ ਵਾਰ ਮਿਲ ਚੁੱਕੇ ਨੇ ਅਤੇ ਕੇਂਦਰ ਸਰਕਾਰ ਇਰਾਕ 'ਚ ਫਸੇ ਪੰਜਾਬੀਆਂ ਨੂੰ ਵਾਪਸ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ ਸਾਫ਼ ਕੀਤਾ ਕਿ ਪੀੜਤ ਪਰਿਵਾਰਾਂ ਨੂੰ ਵੀਹ ਹਜ਼ਾਰ ਰੁਪਏ ਮਹੀਨਾ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ।
ਬਹੁਤ ਦੁਖੀ ਪਰਿਵਾਰ ਹੈ, ਬੜਾ ਚਿੰਤਕ ਹੈ। ਮੈਂ ਤਿੰਨ ਵਾਰੀ ਤਾਂ ਸੁਸ਼ਮਾ ਸਵਰਾਜ ਜੀ ਕੋਲ ਜਾਇਆ, ਇੱਕ ਵਾਰੀ ਉਹਨਾਂ ਨੂੰ ਨਾਲ ਲੈ ਕੇ ਵੀ ਜਾਇਆ, ਔਰ ਅਸੀਂ ਸਾਰੇ ਪਰਿਵਾਰਾਂ ਨੂੰ, ਮੈਂ ਕਹਿੰਦਾ ਚੰਗਾ ਨਹੀਂ ਲੱਗਦਾ, ਵੀਹ ਹਜ਼ਾਰ ਰੁਪਇਆ ਮਹੀਨਾ ਹਰ ਪਰਿਵਾਰ ਨੂੰ, ਜੋ ਵੀ ਕਹਿਣ ਉਹ ਉਹਨਾਂ ਵਾਸਤੇ ਹਰ ਚੀਜ਼ ਹਾਜ਼ਰ। ਲੇਕਿਨ ਜਿਹੜਾ ਇਹਦਾ ਹੱਲ ਹੈ, ਜੋ ਸੈਂਟਰ ਸਰਕਾਰ ਬਹੁਤ ਜ਼ੋਰ ਲਾ ਕੇ ਕਰ ਰਹੀ ਹੈ।